ਬੜਾ ਹੈਰਾਨ ਆ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਆ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ बार-बार ਇਹ ਮੁੱਦਾ ਉਠਾ ਰਹੇ ਹੈ ਕਿ ਚਿੱਟੇ ਨੂੰ ਹਟਾ ਕੇ ਡੋਟੇ ਜਾਂ ਅਫੀਮ ਜਿਹੜਾ ਹੈਗਾ ਉਸ ਵੱਲ ਵਧਿਆ ਜਾਵੇ ਇਹ ਨਾ ਕੇਵਲ ਉਹਨਾਂ ਮਾਪਿਆਂ ਦੀ ਤੋਹੀਨ ਹੈ ਜਿਨ੍ਹਾਂ ਦੇ ਬੱਚੇ ਇਸੇ ਸਿੰਥੈਟਿਕ ਡਰੱਗਸ ਦੀ ਭੇਡ ਚੜ ਗਏ ਆ ਬਲਕਿ ਅੱਜ ਜਦੋਂ ਪੰਜਾਬ ਦੇ ਭੁਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਸ਼ਾ ਦੇ ਖਿਲਾਫ ਫੈਸਲਾ ਕੋਨੇ ਲੜਾਈ ਲੜ ਰਹੀ ਹੈਗੀ ਹੈ ਜੁਤ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਜਦੋਂ ਇਹ ਲੋਕ ਲਹਿਰ ਬਣ ਚੁੱਕੀ ਹੈ ਜਦੋਂ ਲੋਕ ਆਪ ਮਹਾਰੇ ਅੱਗੇ ਆ ਕੇ ਇਸ ਲਹਿਰ ਦਾ ਹਿੱਸਾ ਬਣ ਰਹੇ ਨੇ ਉਸ ਵਕਤ ਜਿਹੜਾ ਹੈਗਾ ਇਹ ਕਾਂਗਰਸ ਦੁਆਰਾ ਇਦਾਂ ਦੀਆਂ ਗੱਲਾਂ ਕਰਨੀਆਂ ਨਾ ਕੇਵਲ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਮਹਿੰਮ ਨੂੰ ਢਾਹ ਲਾਉਣ ਵਾਲਾ ਹੈਗਾ ਬਲਕਿ ਜਿਹੜਾ ਇਹ ਡਰਗ ਮਾਫੀਆ ਦੇ ਅੱਗੇ ਸਰੈਂਡਰ ਕਰਨ ਵਾਲਾ ਵੀ ਹੈਗਾ ਇੱਕ ਸਵਜ ਤੋਂ ਪਰੇ ਹੈਗਾ ਕਿ ਇੱਕ ਨਸ਼ੇ ਦਾ ਆਲਟਰਨੇਟਿਵ ਦੂਜਾ ਨਸ਼ਾ ਕਿਵੇਂ ਹੋ ਸਕਦਾ ਹੈਗਾ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਬਣਾਉਣਾ ਹੈਗਾ ਔਰ ਇਸ ਨਸ਼ੇ ਨੇ ਪਿਛਲੇ ਦੋ ਦਹਾਕਿਆਂ ਦੇ ਵਿੱਚ ਕਿੰਨੇ ਨੌਜਵਾਨਾਂ ਦੀ ਜ਼ਿੰਦਗੀ ਨਿਗਲ ਲਈ ਪੰਜਾਬ ਨੂੰ ਸੱਭਿਆਚਾਰਕ ਤੌਰ ਤੇ ਆਰਥਿਕ ਤੌਰ ਤੇ 이미지 ਦੇ ਤੌਰ ਦੇ ਉੱਤੇ ਵੱਡੀ ਢਾਹ ਲਾਈ ਹੈ ਇਹਨਾਂ ਨਸ਼ਾਕਾਰਨੀ ਬਹੁਤ ਸਾਰੇ ਬਾਪੇ ਇਸ ਕਰਕੇ ਮਜਬੂਰ ਹੋਏ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕਿ ਸ਼ਾਇਦ